ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੰਜਾਬੀ ਝੱਲ ਰਹੇ ਨੇ ਤੇ ਉੱਥੇ ਹੀ ਲਗਾਤਾਰ ਹੁਣ ਜਿਹੜਾ ਕਿ ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੰਤਰੀਆਂ ਦੇ ਵੱਲੋਂ ਦੌਰਾ ਕੀਤਾ ਜਾ ਰਿਹਾ ਹੈ ਤੇ ਪ੍ਰਤਾਪ ਬਾਜਵਾ ਵੀ ਅੱਜ ਜਿਹੜੇ ਕਿ ਦੌਰੇ ਦੇ ਉੱਤੇ ਨਿਕਲੇ ਨੇ। ਤੇ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਤਾਂ ਪੰਜਾਬ ਮੁੜ ਆਓ ਉਪ ਮੁੱਖ ਮੰਤਰੀ ਜੀ, ਤੁਸੀਂ ਬਹੁਤ ਜਿਹੜੀਆਂ ਕਿ ਛੁੱਟੀਆਂ ਕੱਟ ਆਏ ਹੋ ਤੇ ਹੁਣ ਪੰਜਾਬ ਦੇ ਹਾਲਾਤਾਂ ਵੱਲ ਧਿਆਨ ਦਿਓ। ਤੇ ਜਿਸ ਦੇ ਦੌਰਾਨ ਹੜ੍ਹਾਂ ਦੀ ਮਾਰ ਪੰਜਾਬੀ ਝੱਲ ਰਹੇ ਨੇ ਤੇ ਜਿਨ੍ਹਾਂ ਦੀ ਕਿਸਾਨਾਂ ਦੀ ਫਸਲ ਖਰਾਬ ਹੋਈ ਉਹਨਾਂ ਨੂੰ ਤੁਰੰਤ ਜਿਹੜਾ ਕਿ ਮੁਆਵਜ਼ਾ ਦੇਣਾ ਚਾਹੀਦਾ। ਤੇ ਜਿਸ ਤੋਂ ਬਾਅਦ ਪ੍ਰਤਾਪ ਬਾਜਵਾ ਦੇ ਬਿਆਨ ਦਿੱਤੇ ਗਏ ਨੇ ਤੇ ਜਿਸ ਦੇ ਤਹਿਤ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਕਈ ਸਵਾਲ ਜਿਹੜੇ ਕਿ ਉਹ ਵੀ ਚੱਕੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੇਰੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤਾਓ। ਤੁਸੀਂ ਤਾਮਿਲਨਾਡੂ ਫਿਰਦੇ ਹੋ, ਚੰਗਾ ਨਹੀਂ ਲੱਗਦਾ। ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ। ਕਿਰਪਾ ਕਰੋ, ਛੁੱਟੀ ਆਪਣੀ ਜਿਹੜੀ ਕੈਂਸਲ ਕਰੋ, ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸੰਭਾਲੋ। ਨੰਬਰ ਇੱਕ, ਮੰਤਰੀਆਂ ਦੇ ਘੱਲਿਆਂ ਇੱਥੇ ਖੇਡ ਕੋਈ ਨਹੀਂ ਬਣਨੀ, ਸਾਨੂੰ ਵੀ ਪਤਾ। ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨਿਰੇ ਸੰਤਰੀ ਨੇ, ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ। ਤੁਸੀਂ ਨਿਰਾ ਕਿਉਂਕਿ ਪਤਾ ਲੱਗਾ ਲੀਡਰ ਆਫ the opposition, ਵਿਰੋਧੀ ਧਿਰ ਦਾ ਲੀਡਰ ਆਣਾ, ਤੇ ਦੋ ਕੁ ਆਪਣੇ ਮੰਤਰੀ ਉਰਫ ਸੰਤਰੀ ਇੱਥੇ ਘਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰਝ ਜਾਓ, ਇਹਨਾਂ ਨੂੰ ਆਸ ਉਮੀਦ ਲੋਕਾਂ ਨੂੰ ਹੋ ਜੇ। ਸਾਡੇ ਨਾਲ ਹੁਣੇ ਹੀ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਵੀਰ ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ, ਮਾਂਡੂ ਸਾਹਿਬ, ਬਾਊਪੁਰ ਸਾਹਿਬ ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ ਹੈ।
ਕਿਸਾਨ ਸੰਘਰਸ਼ ਸਰਵਨ ਸਿੰਘ ਸਰਵਨ ਸਿੰਘ ਬਾਊਪੁਰ।
ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਨੇ ਆ ਕਿ ਜਿੱਥੇ ਸੌ ਫੀਸਦੀ ਫਸਲ ਦਾ ਖਰਾਬਾ ਹੋਣਾ, ਐਂਡ ਮੈਂ ਉਹ ਚੀਜ਼ ਦੁਹਰਾਉਣਾ ਚਾਹੁੰਦਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ ਪੰਜਾਹ ਹਜ਼ਾਰ ਰੁਪਈਆ ਦਿੱਤਾ, ਪਿਛਲੀਆਂ ਸਰਕਾਰਾਂ ਸਤਾਰਾਂ ਹਜ਼ਾਰ ਰੁਪਇਆ ਦਿੰਦੀਆਂ ਰਹੀਆਂ। ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ ਪੰਜਾਹ ਦਿਆ ਕਰਾਂਗੇ। ਦੂਜੀ ਮੈਂ ਥੋੜੀ ਜਿਹੀ ਮਾਨ ਸਾਹਿਬ ਨੂੰ ਫੇਰ ਚੇਤੇ ਕਰਾਉਣਾ ਚਾਹੁੰਦਾ, ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ। ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਚ ਹੋਣਗੀਆਂ, ਅਸੀਂ ਪਹਿਲੇ ਪੈਸੇ ਘਲਾ ਦਾਂਗੇ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ। ਚਲੋ ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਮਾਨ ਸਾਹਿਬ ਸਾਰੇ ਨਾ ਸਹੀ, ਪੰਜਾਹ ਹਜ਼ਾਰ ਜਾਂ ਇਕਵੰਜਾ ਦਾ ਜਿਹੜਾ ਟੋਟਲ ਖਰਾਬਾ ਹੈ ਉਹਦੇ ਅੱਧੇ ਪੈਸੇ ਪਹਿਲੇ ਘਲਾ ਦਿਓ, ਅੱਧੇ ਗਰਦੌਰੀਆਂ ਤੋਂ ਬਾਅਦ ਘਲਾ ਦਿਓ। ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ, ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ ਜੀ, ਮੇਰੇ ਏਰੀਏ ਦੇ ਵਿੱਚ ਵੀ ਦਰਿਆ ਸੇਮ ਹੀ ਵਗਦਾ ਜੀ। ਅਸੀਂ ਬਿਆਸ ਦੇ ਕੰਢੇ ਤੇ ਬੈਠੇ ਹਾਂ। ਕੱਲ ਮੈਂ ਆਪਣਾ ਉਸ ਏਰੀਆ ਜਾਣਾ, ਫਿਰ ਤਰਨਤਾਰਨ ਜਾਣਾ, ਫਿਰ ਫਾਜ਼ਿਲਕਾ, ਫਿਰੋਜ਼ਪੁਰ ਤੇ ਫਿਰ ਘੱਗਰ ਤੇ ਵੀ ਪਹੁੰਚਣਾ, ਪਟਿਆਲਾ ਸੰਗਰੂਰ ਵਾਲੀ ਬੈਲਟ। ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਕਿਸੇ ਨੇ ਠੇਕੇ ਤੇ ਪੈਲੀ ਲਈ ਹੈ, ਜਿਹਦੇ ਨਾਂ ਤੇ ਗਰਦੌਰੀ ਹੈ ਉਹ ਤੁਸੀਂ ਗਰਦੌਰੀ ਵਾਲੇ ਨੂੰ ਪੰਜਾਹ ਇਕਵੰਜਾ ਹਜ਼ਾਰ ਰੁਪਈਆ ਦਿਓ, ਕਿਉਂਕਿ ਇਹਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਵਿੱਚ ਪੈਸੇ ਮਿਲਣੇ। ਸੱਠ ਪਰਸੈਂਟ ਸੈਂਟਰ ਪਾਏਗੀ ਤੇ ਚਾਲੀ ਸੂਬਾ ਪਾਏਗਾ। ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਕਿਰਪਾ ਕਰਕੇ ਕਿਸੇ ਕੋਲੋਂ ਮੰਗੋਗੇ ਤੇ ਕੋਈ ਪੈਸੇ ਦੇਗਾ? ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋਲੋਂ ਆਪਣਾ ਹੱਕ ਮੰਗੋ, ਸੱਠ ਪਰਸੈਂਟ ਹੱਕ ਮੰਗੋ ਤੇ ਚਾਲੀ ਆਪ ਪਾਓ। ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਦਫਾ ਇਹ ਗੱਲ ਕਹੀ ਹੈ, ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋਲ ਖਜ਼ਾਨੇ 'ਚ ਪੈਸੇ ਨਹੀਂ, ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ, ਉਹ ਤੇ ਪੀਪਾ ਹੁੰਦਾ, ਜਿਹਦੇ ਵਿੱਚ ਕੁਝ ਵੀ ਨਾ ਹੋਏ ਉਹਨੂੰ ਤੇ ਪੀਪਾ ਕਿਹਾ ਜਾਂਦਾ। ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ। ਮੈਂ ਤੁਹਾਨੂੰ ਦੁਹਰਾਉਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਤੇ ਪਿੱਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ, ਕੁੱਕੜੀਆਂ, ਮੱਝਾਂ, ਗਾਵਾਂ ਸਾਰਿਆਂ ਦੇ ਮੈਂ ਪੈਸੇ ਦਊਂ ਜੇ ਨੁਕਸਾਨ ਹੋਏਗਾ। ਇੱਥੇ ਤੇ ਡੰਗਰ ਵਿਚਾਰੇ ਕਈ ਕਈ ਦਿਨਾਂ ਦੇ ਪੱਠਿਆਂ ਤੋਂ ਬਿਨਾਂ ਬੈਠੇ ਨੇ, ਭੁੱਖੇ ਬੈਠੇ ਨੇ। ਉਹਨਾਂ ਨੂੰ ਫੋਡਰ ਦੀ ਲੋੜ ਹੈ, ਪੱਠਿਆਂ ਦੀ ਲੋੜ ਹੈ, ਖਲ ਦੀ ਲੋੜ ਹੈ, ਮਦਦ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ ਕਿਸਾਨਾਂ ਨੂੰ, ਸਾਡੇ ਡੰਗਰਾਂ ਨੂੰ ਦਵਾਈਆਂ ਦੀ ਲੋੜ ਹੈ। ਦੱਸੋ ਰਿਲੀਫ ਕੈਂਪ ਕਦੋਂ ਆਏਗਾ? ਇਹ ਤੇ ਦਸ ਅੱਜ ਆਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਘਲਾਤੇ ਨੇ। ਇਹ ਦੱਸੋ ਇਹਨਾਂ ਨੂੰ ਮੈਡੀਕਲ ਕੈਂਪ ਬੰਦਿਆਂ ਵਾਸਤੇ, ਔਰਤਾਂ ਵਾਸਤੇ, ਬੱਚਿਆਂ ਵਾਸਤੇ, ਡੰਗਰਾਂ ਵਾਸਤੇ ਕਦੋਂ ਲੱਗੇਗਾ? ਕੀ ਦਵਾਈਆਂ ਫ੍ਰੀ ਚ ਹੋਣਗੀਆਂ? ਕਿਰਪਾ ਕਰਕੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰ ਰਹੇ ਹਾਂ।